ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਵਾਸਤੇ ਹੋਰ ਬਹੁਤ ਹੀ ਪਿਆਰੇ ਹੈਵੀ ਸੂਟਾਂ ਦੀ ਕਲੈਕਸ਼ਨ ਲੈ ਕੇ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਆ ਕਰੋ। ਇਹ ਜਿਹੜੇ ਸੂਟ ਹੋਣਗੇ, ਪਿਓਰ ਤੁਹਾਨੂੰ ਕਰੇਪ ਦਾ ਸੂਟ ਮਿਲੇਗਾ, ਪ੍ਰਿੰਟਡ ਸੂਟ ਹੋਏਗਾ। ਉਸ ਦੇ ਉੱਪਰ ਬਹੁਤ ਹੀ ਪਿਆਰਾ ਹੈਵੀ ਐਮਬ੍ਰੋਇਡਰੀ ਵਰਕ ਕੀਤਾ ਗਿਆ, ਕਟਦਾਣਾ ਵਰਕ ਕੀਤਾ ਗਿਆ। ਪ੍ਰਾਈਸ ਉੱਪਰ ਆਪਾਂ ਇਹਨਾਂ ਦਾ ਪਰ ਮੀਟਰ ਦੇ ਅਕੋਰਡਿੰਗ ਮੈਂਸ਼ਨ ਕੀਤਾ ਹੋਇਆ। ਇਹਨਾਂ ਦੇ ਵਿੱਚ ਕਲਰ ਆਪਸ਼ਨ ਬਹੁਤ ਹੀ ਪਿਆਰੇ ਆਪਾਂ ਡਾਰਕ ਐਡ ਕੀਤੇ ਹੋਏ ਨੇ। ਅਗਲਾ ਜਿਹੜਾ ਸੂਟ ਆਉਂਦਾ, ਇਹ ਵੀ ਤੁਹਾਨੂੰ ਪਿਓਰ ਵਿਸਕੋਸ ਕਰੇਪ ਦਾ ਪ੍ਰਿੰਟਡ ਸੂਟ ਹੋਏਗਾ। ਉਸ ਦੇ ਉੱਪਰ ਵੀ ਬਹੁਤ ਹੀ ਪਿਆਰਾ ਸੀਕੁਐਂਸ ਐਮਬ੍ਰੋਇਡਰੀ ਵਰਕ ਕੀਤਾ ਗਿਆ। ਪ੍ਰਾਈਸ ਆਪਾਂ ਇਹਦਾ ਵੀ ਪਰ ਮੀਟਰ ਦੇ ਅਕੋਰਡਿੰਗ ਮੈਂਸ਼ਨ ਕੀਤਾ ਹੋਇਆ। ਅਗਰ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਆਪਣੇ ਲਈ ਆਰਡਰ ਕਰਵਾਉਣਾ ਚਾਹੁੰਦੇ ਹੋ, ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਭੇਜ ਕੇ ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚ ਆਪਣੇ ਲਈ ਬਾਈ ਕਰ ਸਕਦੇ ਹੋ। ਅਗਲੇ ਜਿਹੜੇ ਸੂਟ ਆਉਂਦੇ ਨੇ, ਇਹ ਵੀ ਤੁਹਾਨੂੰ ਪਿਓਰ ਔਰਗੈਂਜ਼ਾ ਦਾ ਸੂਟ ਮਿਲ ਜਾਏਗਾ। ਵਰਕ ਬਹੁਤ ਹੀ ਪਿਆਰਾ ਕੀਤਾ ਗਿਆ। ਪ੍ਰਾਈਸ ਇਹਦਾ ਵੀ ਪਰ ਮੀਟਰ ਦੇ ਅਕੋਰਡਿੰਗ ਮੈਂਸ਼ਨ ਕੀਤਾ ਹੋਇਆ। ਕਲਰ ਆਪਸ਼ਨ ਇਹਦੇ ਵਿੱਚ ਲਾਈਟ ਜਿਹੇ ਦਿੱਤੇ ਗਏ ਨੇ, ਬਹੁਤ ਹੀ ਪਿਆਰੇ ਕਲਰ ਨੇ। ਅਗਲੇ ਜਿਹੜੇ ਸੂਟ ਆਉਣਗੇ, ਇਹ ਵਿਸਕੋਸ ਜਾਰਜਟ ਦਾ ਸੂਟ ਰਹੇਗਾ। ਐਮਬ੍ਰੋਇਡਰੀ ਬਹੁਤ ਹੀ ਪਿਆਰੀ ਕੀਤੀ ਗਈ ਹੈ। ਪ੍ਰਾਈਸ ਪਰ ਮੀਟਰ ਦੇ ਅਕੋਰਡਿੰਗ ਆਪਾਂ ਲਗਾਇਆ ਹੋਇਆ। ਅਗਲੇ ਜਿਹੜੇ ਸੂਟ ਹੋਣਗੇ, ਘੱਟ ਪ੍ਰਾਈਸ ਵਿੱਚ ਰਹਿਣਗੇ। ਕਾਟਨ ਦਾ ਸੂਟ ਹੋਏਗਾ, ਲੈਸ ਵਰਕ ਬਹੁਤ ਹੀ ਪਿਆਰਾ ਕੀਤਾ ਗਿਆ। ਪ੍ਰਾਈਸ ਇਹਦਾ ਵੀ ਮੈਂਸ਼ਨ ਕੀਤਾ ਹੋਇਆ। ਕੋਟਾ ਦਾ ਇਸ ਦੇ ਨਾਲ ਦੁਪੱਟਾ ਰਹੇਗਾ। ਅਗਰ ਵੀਡੀਓ ਵਧੀਆ ਲੱਗੇ, ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ।